ਸਰ, ਇੱਕ ਮਿੰਟ ਗੱਲ ਸੁਣੋ।
ਹਾਂਜੀ।
ਸਰ, ਦੱਸਿਓ ਜਰਾ ਗੁਰੂਕੁਲ ਡਿਗਰੀ ਕਾਲਜ 'ਚ ਕਿਹੜੇ ਕਿਹੜੇ ਕੋਰਸ ਹੈਗੇ ਆ?
ਗੁਰੂਕੁਲ ਡਿਗਰੀ ਕਾਲਜ ਦੇ ਵਿੱਚ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ BA, BSc, BCA, DLib ਤੇ PGDCA course ਜਿਹੜੇ ਉਹ ਕਰਵਾਏ ਜਾ ਰਹੇ ਨੇ।
ਕੀ ਰੈਗੂਲਰ ਨੇ ਸਰ?
ਬਿਲਕੁਲ, ਸਾਰੇ ਰੈਗੂਲਰ ਕੋਰਸਿਸ ਹੈਗੇ ਨੇ। ਇਹਦੇ 'ਚ ਤੁਸੀਂ ਮਤਲਬ ਐਡਮਿਸ਼ਨ ਲੈ ਸਕਦੇ ਜੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਜਿਹੜਾ ਸੈਂਟਰ ਉਹ ਵੀ ਗੁਰੂਕੁਲ ਡਿਗਰੀ ਕਾਲਜ ਦੇ ਵਿੱਚ ਬਣਦਾ ਤੇ ਬੱਚੇ ਜਿੰਨੇ ਵੀ ਸਾਰੇ ਐਗਜ਼ਾਮ ਵੀ ਇੱਥੇ ਹੁੰਦੇ। ਤੇ ਪਿੱਛੇ ਲਗਭਗ ਜਿਹੜਾ ਇਹ ਕਾਲਜ ਹੈਗਾ ਵਾ, ਇਹ 2007 ਤੋਂ ਜਿਹੜਾ ਉਹ ਚੱਲ ਰਿਹਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਤਰਗਤ।
ਅੱਛਾ ਸਰ, ਮਤਲਬ ਇਹਦੇ ਪ੍ਰੀਖਿਆ ਸੈਂਟਰ ਵੀ ਇੱਥੇ ਹੀ ਬਣਦਾ?
ਹਾਂਜੀ, ਪ੍ਰੀਖਿਆ ਸੈਂਟਰ ਵੀ ਇੱਥੇ ਬਣਦਾ ਜੀ।
ਤੇ ਐਡਮਿਸ਼ਨ ਸ਼ੁਰੂ ਨੇ ਸਰ?
ਐਡਮਿਸ਼ਨ ਵੀ ਸ਼ੁਰੂ ਆ। ਮੈਂ ਹੋਰ ਵੀ ਦੱਸ ਦਿੰਦਾ ਜੇ ਤੁਸੀਂ ਪੁੱਛ ਰਹੇ ਜੇ ਕਿ ਸਾਡੀ ਜਿਹੜੀ ਫੀਸ ਹੈਗੀ ਆ, ਉਹ ਜਿੰਨੇ ਵੀ ਬਾਕੀ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਤਰਗਤ ਕਾਲਜ, ਉਹਨਾਂ ਸਾਰਿਆਂ ਨਾਲੋਂ ਘੱਟ ਆ। ਉਹ ਸਾਡੀ ਮੈਨੇਜਮੈਂਟ ਨੇ ਇੱਕ ਪਹਿਲ ਕਦਮੀ ਕੀਤੀ ਹੈ ਕਿ ਜਿਹੜੀਆਂ ਲੜਕੀਆਂ ਉਹਨਾਂ ਦੀ ਫੀਸ ਤੇ ਵੈਸੇ ਹੀ ਘੱਟ ਆ, ਉਹਨਾਂ ਦੀ ਸਰਕਾਰੀ ਕਾਲਜਾਂ ਜਿੰਨੀ ਹੀ ਫੀਸ ਆ, ਤੇ ਜਿਹੜੇ ਲੜਕੇ ਉਹਨਾਂ ਦੀ ਵੀ ਬਾਕੀ ਕਾਲਜਾਂ ਨਾਲੋਂ ਬਹੁਤ ਘੱਟ ਫੀਸ ਹੈ।
ਤੇ ਸਰ, ਜਿਹੜੇ ਦੂਸਰੇ ਬੱਚੇ ਨੇ, ਜਿਵੇਂ ਦੂਸਰੇ ਕਾਲਜਾਂ 'ਚ ਪੜ੍ਹਦੇ ਨੇ, ਕਿ ਉਹ ਇੰਟਰ ਕਾਲਜ ਮਾਈਗ੍ਰੇਸ਼ਨ ਕਰਾ ਕੇ ਸਾਡੇ ਕਾਲਜ 'ਚ ਆ ਸਕਦੇ ਨੇ?
ਬਿਲਕੁਲ ਆ ਸਕਦੇ ਜੀ। ਦੇਖੋ, ਯੂਨੀਵਰਸਿਟੀ ਦਾ ਇੱਕ ਰੂਲ ਬਣ ਗਿਆ ਵਾ ਕਿ ਕਿਸੇ ਵੀ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਜਿੰਨੇ ਵੀ ਕਾਲਜ ਨੇ, ਉਹਦਾ ਕੋਈ ਵੀ ਬੱਚਾ ਇੱਕ ਦੂਜੇ ਕਾਲਜ 'ਚ ਜਾ ਸਕਦਾ ਵਾ। ਜਿਸ ਤਰ੍ਹਾਂ ਅੰਮ੍ਰਿਤਸਰ ਕੋਈ ਬੱਚਾ ਪੜ੍ਹਦਾ, ਉਹ ਵੀ ਗੁਰਦਾਸਪੁਰ ਆਣ ਕੇ ਸਾਡੇ ਕਾਲਜ 'ਚ ਐਡਮਿਸ਼ਨ ਲੈ ਸਕਦਾ, ਗੌਰਮੈਂਟ ਕਾਲਜ ਦਾ ਬੱਚਾ ਲੈ ਸਕਦਾ। ਮਤਲਬ ਕੋਈ ਵੀ ਬੱਚਾ ਜਿਹੜਾ ਉਹ ਆਣ ਕੇ ਇੰਟਰ ਕਾਲਜ ਮਾਈਗ੍ਰੇਸ਼ਨ ਕਰਕੇ ਐਡਮਿਸ਼ਨ ਲੈ ਸਕਦਾ।
ਮਤਲਬ ਫਸਟ ਈਅਰ ਉਹਨੇ ਕਿਤੇ ਹੋਰ ਕੀਤੀ ਹੋਏ ਤੇ ਸੈਕਿੰਡ ਈਅਰ ਫਾਈਨਲ ਉਹ ਗੁਰੂਕੁਲ ਡਿਗਰੀ ਕਾਲਜ 'ਚ ਕਰ ਸਕਦਾ?
ਹਾਂ, ਬਿਲਕੁਲ। ਇਹਦੇ 'ਚ ਇੱਕ ਰੂਲ ਹੈਗਾ ਜੀ, ਜਿਸ ਤਰ੍ਹਾਂ ਇੱਕ ਸਾਲ ਤੁਹਾਡਾ ਕੰਪਲੀਟ ਹੋਇਆ ਹੋਣਾ ਚਾਹੀਦਾ, ਫਸਟ ਸੈਕਿੰਡ ਸੈਮ ਤੁਸੀਂ ਉੱਥੋਂ ਕੀਤਾ ਹੋਏ, ਚਾਹੇ ਸਪਲੀ ਵੀ ਹੋਏ, ਤੁਸੀਂ ਤਾਂ ਵੀ ਸਾਡੇ ਕੋਲ ਆਣ ਕੇ ਮਾਈਗ੍ਰੇਸ਼ਨ ਕਰਕੇ ਐਡਮਿਸ਼ਨ ਲੈ ਸਕਦੇ ਜੀ।
ਸਰ, ਇਹ ਕਾਲਜ ਹੈ ਕਿੱਥੇ?
ਨਿਊ ਸੰਤ ਨਗਰ ਗੁਰਦਾਸਪੁਰ ਹੈ ਜੀ, ਦੋਰਾਂਗਲਾ ਰੋਡ ਆ, ਉੱਥੇ ਨਿਊ ਸੰਤ ਨਗਰ ਗੁਰਦਾਸਪੁਰ ਜਿਹੜੀ ਹੈ ਲੋਕੇਸ਼ਨ ਹੈਗੀ ਹੈ।
Thank you sir.
Welcome ਜੀ।